ਅੰਮ੍ਰਿਤਪਾਲ ਸਿੰਘ ਗੁਰੂ ਦੀ ਕੌਮੀ ਸੀਨੀਅਰ ਮੀਤ ਪ੍ਰਧਾਨ ਯੂਥ ਅਕਾਲੀ ਦਲ।
ਕੀ ਮਾਮਲਾ ਜੀ ਹੈਗਾ ਜਿਹੜਾ ਤੁਸੀਂ?
ਅਹ ਅੱਜ ਸਾਡੇ ਹਲਕੇ ਦੇ ਇੰਚਾਰਜ ਸਰਦਾਰ ਪਰਮਜੀਤ ਸਿੰਘ ਨੂੰ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ, ਜੋ ਕਿ ਵਿਜੀਲੈਂਸ ਦੀ ਅੱਜ ਤਰੀਕ ਸੀਗੀ ਬਿਕਰਮਜੀਤ ਸਿੰਘ ਮਜੀਠੀਆ ਦੀ, ਉਹਦਾ ਉਹਦੇ ਰੋਸ ਮੁਜ਼ਾਹਰੇ ਦਾ ਧਰਨਾ ਸੀਗਾ ਸਾਡਾ, ਉਸ ਦਾ ਪ੍ਰੋਗਰਾਮ ਸੀਗਾ। ਉਸ ਪ੍ਰੋਗਰਾਮ ਤੇ ਅਸੀਂ ਜਾਣ ਲਈ ਤਿਆਰ ਸੀਗੇ ਤੇ ਪੁਲਿਸ ਨੇ ਆ ਕੇ ਪਰਮਜੀਤ ਸਿੰਘ ਢਿੱਲੋਂ ਨੂੰ ਡਿਟੇਨ ਕਰ
ਵੀ ਨੋਟਿਸ ਵੀ ਆਇਆ ਸੀਗਾ ਪੁਲਿਸ ਵੱਲੋਂ?
ਤੇ ਕਿਹੜੇ ਕਿ- ਕੋਈ ਨੋਟਸ, ਕੋਈ ਕੋਈ ਹੋਰ ਕਿਹੜੇ ਆਗੂ ਹੈਗੇ?
ਨਹੀਂ ਨਹੀਂ ਕੋਈ ਨੋਟਿਸ ਨਹੀਂ ਆਇਆ ਜੀ, ਕੋਈ ਨੋਟਿਸ ਨਹੀਂ ਆਇਆ ਹੈਗਾ, ਨੋਟਿਸ ਤੋਂ ਬਿਨਾਂ ਹੀ ਸੀਗਾ। ਤੇ ਪਹਿਲਾਂ ਪੌਣੇ ਅੱਠ ਵਜੇ ਮੇਰੀ ਗੱਲ ਹੋਈ ਹੈ ਸਰਦਾਰ ਪਰਮਜੀਤ ਸਿੰਘ ਢਿੱਲੋਂ ਨਾਲ, ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਬਾਅਦ ਪਤਾ ਲੱਗਿਆ ਵੀ ਉਹਨਾਂ ਨੂੰ detain ਕਰ।
ਕਿਵੇਂ ਦੇਖਦੇ ਹੋ ਸਰਕਾਰ ਦੀ ਇਸ ਨਲਾਇਕੀ ਨੂੰ ਕਿ ਅ, ਬਿਨਾਂ ਨੋਟਿਸ ਦਿੱਤੇ ਅਕਾਲੀ ਦਲ ਵਰਕਰਾਂ ਨੂੰ?
ਸਰਕਾਰ ਘਬਰਾਈ ਹੋਈ ਆ, ਤੇ ਜੇ ਸਰਕਾਰ ਘਬਰਾਈ ਨਾ ਹੁੰਦੀ, ਬਿਕਰਮਜੀਤ ਮਜੀਠੀਆ ਦਾ ਕੋਈ ਕਸੂਰ ਹੁੰਦਾ ਤਾਂ ਰੋਸ ਮਰਾ ਅਹ ਰੋਸ ਮੁਜ਼ਾਹਰਾ ਕਰਨਾ ਲੋਕਾਂ ਦਾ, ਪਬਲਿਕ ਦਾ ਇੱਕ ਹੱਕ ਆ। ਸਾਨੂੰ ਲੋਕਤੰਤਰ ਦੇ ਵਿੱਚ ਇਹ ਹੱਕ ਸ਼ੁਰੂ ਤੋਂ ਮਿਲਿਆ ਹੋਇਆ। ਇਹ ਹੱਕ ਅਹ, ਆਮ ਆਦਮੀ ਪਾਰਟੀ ਇਹ ਹੱਕ ਦੇ ਨਾਲ ਸਰਕਾਰ ਬਣਾ ਚੁੱਕੀ ਆ ਤੇ ਹੁਣ ਉਹ ਲੋਕਾਂ ਨੂੰ ਧਰਨਾ ਦੇਣ ਤੋਂ ਰੋਕ ਰਹੀ।
ਕਿਵੇਂ ਦੇਖਦੇ ਹੋ ਐਫ ਆਈ ਆਰ ਨੂੰ ਮਜੀਠੀਆ ਸਾਹਿਬ ਤੇ ਜੋ ਪਾਈ ਹੈ?
ਇਹ ਪੂਰੀ ਫੇਕ ਐਫ ਆਈ ਆਰ ਆ। ਸੰਤਾਲੀ ਲੱਖ ਰੁਪਈਆ ਬਰਾਮਦ ਹੁੰਦਾ ਤੇ ਦੱਸਿਆ ਜਾਂਦਾ ਪੰਜ ਸੌ ਕਰੋੜ ਰੁਪਈਆ, ਤੇ ਇਹ ਸਭ ਕੁਝ ਝੂਠ ਦਾ ਪੁਲੰਦਾ ਹੈ ਤੇ ਝੂਠ ਦੇ ਪੁਲੰਦੇ ਨੂੰ ਅਹ, ਸਜਾ ਕੇ ਥਾਲੀ ਦੇ ਵਿੱਚ ਪਰੋਸਿਆ ਜਾ ਰਿਹਾ।
ਕਿਤੇ ਵੱਖ-ਵੱਖ ਥਾਵਾਂ ਤੇ ਵੀ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਲੈ ਕੇ ਜਾਇਆ ਜਾਂਦਾ, ਉੱਥੇ ਕੀ ਬਰਾਮਦੀ ਹੋ ਰਹੀ ਹੈ ਉਹਨਾਂ ਵੱਲੋਂ?
ਜੇ ਬਰਾਮਦੀ ਹੁੰਦੀ ਹੁੰਦੀ ਜੀ ਤਾਂ ਦੁਬਾਰਾ ਦੁਬਾਰਾ ਕਿਤੇ ਲਿਜਾਇਆ ਨਾ ਜਾਂਦਾ ਤੇ ਉਹਨਾਂ ਨੂੰ ਲਿਜਾਣ ਦੀ ਜ਼ਰੂਰਤ ਨਾ ਪੈਂਦੀ ਜੇ ਪ੍ਰੂਫ ਹੁੰਦੇ। ਇਹ ਤਾਂ ਪ੍ਰੂਫ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਹ ਜੇ ਆਪਾਂ ਕਹਿ ਦਈਏ ਕਿ ਕਿਤੋਂ ਕੁਝ ਜੁੜ ਨਹੀਂ ਰਿਹਾ ਤਾਂ ਜਗ੍ਹਾ ਜਗ੍ਹਾ ਅਹ ਟੱਕਰਾਂ ਮਾਰੀਆਂ ਜਾ ਰਹੀਆਂ।